ਇਦੇ ਵੀ ਸਵੇਰੇ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਇੱਕ ਅਨੋਨੀਮਸ ਈਮੇਲ ਅਕਾਊਂਟ ਤੋਂ ਇੱਕ ਮੇਲ ਆਈ ਸੀਗੀ ਕੁਝ ਸਕੂਲਸ ਨੂੰ ਇੱਕ ਥ੍ਰੈਟ ਮਿਲ ਆਈ ਸੀਗੀ ਤਾਂ ਉਹਦੇ ਵਿੱਚ ਇੱਕ ਸਕੂਲ ਸਾਡੇ ਏਰੀਆ ਦੇ ਵਿੱਚ ਪੈਂਦਾ ਹੈ ਇਨ ਅੰਮ੍ਰਿਤਸਰ ਰੂਰਲ ਤਾਂ ਉਹਦੇ ਵਿੱਚ ਇਮੀਡੀਏਟਲੀ ਡੀਐਸਪੀ ਐਂਡ ਹਿਸ ਟੀਮ ਉਹ ਉਥੇ ਸਪੌਟ ਤੇ ਚਲੇ ਗਏ ਐਂਡ ਜਿਹੜਾ ਬੇਸਿਕ ਡ੍ਰਿਲ ਹੁੰਦਾ ਹੈ ਤਾਂ ਉਹ ਉਸੀ ਫਾਲੋ ਕਰਕੇ ਉਥੇ ਜਿਹੜੀ ਬੀਡੀਐਸ ਟੀਮ ਹੈ ਉਹ ਵੀ ਐਸੀ ਪੇਜੀ ਸੀਗੀ ਉੱਥੇ ਉਹਨਾਂ ਨੇ ਚੈੱਕ ਕਰ ਲਿਆ ਨਾਥਿੰਗ ਸਸਪੀਸ਼ੀਅਸ ਆਬਜੈਕਟ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਵਿਅਕਤੀ ਨਹੀਂ ਲੱਭਿਆ ਗਿਆ ਬਟ ਫਿਰ ਵੀ ਮਤਲਬ ਜਿਹੜਾ ਬੇਸਿਕ ਡਰਿਲ ਹੁੰਦਾ ਹੈ ਐਂਡ ਆਲ ਪ੍ਰੀਕਾਸ਼ਨਰੀ ਮੀਜਰਸ ਦੇ ਵਰ ਟੇਕਨ ਇਸ ਤੋਂ ਇਲਾਵਾ ਵੀ ਆਰ ਟੇਕਿੰਗ ਦਾ ਸਟੇਟਮੈਂਟ ਐਂਡ ਵੀ ਆਰ ਰਜਿਸਟਰਿੰਗ ਦਾ ਐਫ ਆਈ ਆਰ ਐਂਡ ਨਾਲ ਦੇ ਨਾਲ ਜਿਹੜਾ ਉਹ ਮੇਲ ਹੈ ਉਹਨੂੰ ਅਸੀਂ ਟੈਕਨੀਕਲੀ ਜਿਹੜਾ ਸਾਈਬਰ ਦਾ ਪ੍ਰੋਸੀਜਰ ਹੁੰਦਾ ਹੈ ਉਹਦੇ ਰਾਹੀਂ ਟ੍ਰੇਸ ਕਰ ਰਹੇ ਹਾਂ ਐਫ ਆਈ ਆਰ ਦਰਜ ਕਰ ਲਈ ਹੈ ਸਰ ਇਟ ਇਜ਼ ਬੀਇੰਗ ਰਜਿਸਟਰਡ ਤਾਂ ਇਹ ਹੋਗੀ ਸ਼ਾਮ ਤੱਕ ਰਜਿਸਟਰ ਹੋ ਗਈ ਸਰ ਇਹ ਡਾਰਕ ਵੈਬ ਤੋਂ ਮੇਲ ਆਈ ਹੈ ਕਿ ਕਿਸੇ ਪਾਰਟਿਕੂਲਰ ਬੰਦੇ ਦੀ ਈਮੇਲ ਤੋਂ ਮੇਲ ਆਈ ਨਹੀਂ ਨਹੀਂ ਇੱਕ ਈਮੇਲ ਸਰਵਿਸ ਹੈਗੀ ਤਾਂ ਉਹਦੇ ਵਿੱਚ ਅਸੀਂ ਹਜੇ ਨਹੀਂ ਕਹਿ ਸਕਦੇ ਕਿ ਇਹ ਵਾਟ ਇਜ਼ ਦਾ ਸੋਰਸ ਜਾਂ ਇਹਨੂੰ ਕਿਵੇਂ ਉਹ ਕੀਤਾ ਗਿਆ ਹੈ ਬਟ ਥੋੜਾ ਜਿਹਾ ਅਸੀਂ ਵੀ ਹੈਵ ਸਟਾਰਟਡ ਦਾ ਟੈਕਨੀਕਲ ਐਨਾਲਿਸਿਸ ਸਾਨੂੰ ਪਤਾ ਚੱਲ ਜਾਊਗਾ ਬੇਸਿਕਲੀ ਇਹਦਾ origin ਕੀ ਹੈ ਐਂਡ ਇਹ ਕਿਸ ਰੂਟ ਰਾਹੀਂ ਆਈ ਹੈ ਅੱਛਾ ਸਰ ਉਹ ਕਿਆ ਕੀ ਸੀ ਉਹਦੇ ਵਿੱਚ ਕੀ ਪਰਟੀਕুলਰ ਕੀ ਉਹ ਕੀ ਆ ਗਿਆ ਸੀ ਇਟ ਵਾਸ ਜਸਟ ਅ ਪਲੇਨ ਥ੍ਰੈਟ ਜਿਹੜਾ ਹੈਗਾ ਇਹ ਦੋ ਤਿੰਨ ਸਕੂਲ ਹੈਗੇ ਨੇ ਜਸਟ ਟੂ ਕ੍ਰੀਏਟ ਡਿਸਟਰਬੈਂਸ ਜਾਂ ਮਤਲਬ ਪੈਨਿਕ ਇਸ ਤਰ੍ਹਾਂ ਦਾ ਸੀਗਾ ਆਦਰਵਾਇਜ਼ ਕੋਈ ਉਹਦੇ ਵਿੱਚ ਜ਼ਿਆਦਾ ਉਹ ਡੀਟੇਲਸ ਨਹੀਂ ਸੀਗੀਆਂ ਇਟ ਵਾਸ ਮੈਨ ਟੂ ਕ੍ਰੀਏਟ ਦਾ ਪੈਨਿਕ ਇਸ ਦੇ ਵਿੱਚ ਸਰ ਅਮਰ ਸਰ ਸ਼ਹਿਰ ਨੂੰ ਵੀ ਜਿਵੇਂ ਥ੍ਰੈਟਸ ਆਈਆਂ ਸੀ ਫਿਰ ਜੁਆਇੰਟਲੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਉਹ ਲਗਦਾ ਉਹ ਤੇ ਕਰ ਰਹੇ ਹੋ ਨਹੀਂ ਨਹੀਂ ਸਾਡਾ ਉਹਨਾਂ ਦੇ ਨਾਲ ਤਾਲਮੇਲ ਹੈਗਾ ਤਾਂ ਕਿਉਂਕਿ ਮੇਲ ਦਾ ਸੋਰਸ ਇੱਕੋ ਹੀ ਹੈ ਇੱਕੋ ਹੀ ਮੇਲ ਐਡਰੈਸ ਤੋਂ ਉਹ ਮੇਲ ਓਰੀਜਿਨੇਟ ਹੋਈ ਸੀ ਕਿ ਅਸੀਂ ਜੁਆਇੰਟਲੀ ਵਿਦ ਕਮਿਸ਼ਨਰੇਟ ਪੁਲਿਸ ਇਹਨੂੰ ਕਰ ਰਹੇ ਨੇ ਸਰ ਕਿੰਨੇ ਸਕੂਲਾਂ ਨੂੰ ਈਮੇਲ ਆਈ ਹੈ ਇਹਦੇ ਵਿੱਚ ਥਰ 3 ਰਿਸਿਪੀਐਂਟਸ ਵਿੱਚ ਦੋ ਸਕੂਲ ਜਿਹੜੇ ਹੈਗੇ ਨੇ ਦੇ ਆਰ ਇਨ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਇੱਕ ਅੰਬਸਰ ਰੂਰਲ ਦੇ ਵਿੱਚ ਪੈਂਦਾ ਹੈ ਸਰ ਜਿਸ ਤਰੀਕੇ ਨਾਲ ਇੱਕ ਆਡੀਓ ਵਾਇਰਲ ਹੋ ਰਹੀ ਹੈ ਕਿ ਜਿਹੜਾ ਦਿਹਾਤੀ ਚ ਸਕੂਲ ਤੇ ਪੀਪੀਐਸ ਕੋਲ ਉਹਦੇ ਚ ਬੰਬ ਹੈ ਤਾਂ ਉਹਨੂੰ ਲੋਕਾਂ ਨੂੰ ਕਲੀਅਰ ਕਰੋ ਕਿ ਅਸਤਾ ਦੀ ਕੋਈ ਗੱਲ ਨਹੀਂ ਹੋ ਰਹੀ ਤੁਹਾਨੂੰ ਨਹੀਂ ਜਿਸ ਤਰ੍ਹਾਂ ਮੈਂ ਕਹਿ ਰਹਾ ਸੀਗਾ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਇਮੀਡੀਏਟਲੀ ਸਾਡੀ ਜਿਹੜੀ ਬੰਬ ਡਿਸਪੋਜ਼ਲ ਸਕਵਾਡ ਟੀਮ ਹੈ ਉਹ ਗਈ ਉੱਥੇ ਐਂਡ ਅਸੀਂ ਉਹ ਏਰੀਆ ਸਰਚ ਕਰ ਲਿਆ ਪ੍ਰੋਪਰਲੀ ਫਾਲੋਇੰਗ ਦਾ ਪ੍ਰੋਟੋਕਾਲ ਤਾਂ ਉੱਥੇ ਸਾਨੂੰ ਕੋਈ ਆਬਜੈਕਸ਼ਨੇਬਲ ਜਾਂ ਕੋਈ ਸਸਪੀਸ਼ੀਅਸ ਆਬਜੈਕਟ ਜਾਂ ਕੋਈ ਵਿਅਕਤੀ ਸਾਨੂੰ ਨਹੀਂ ਮਿਲਿਆ ਬਟ ਸਟਿਲ ਅਸੀਂ ਪ੍ਰਿਕਾਸ਼ਨ ਮੈਂਟੇਨ ਕਰ ਰਹੇ ਹਾਂ ਸਰ ਇੱਕ ਆਡੀਓ ਜਿਹੜੀ ਮੈਂ ਦੱਸ ਰਿਹਾ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕਿ ਉਹਦੇ ਤੇ ਬੰਬ ਮਿਲਿਆ ਜੀ ਇਦਾਂ ਦੀ ਨਹੀਂ ਨਹੀਂ ਇਟ ਇਜ਼ ਦਨ ਟੂ ਮਿਸਲੀਡ ਦਾ ਪੀਪਲ ਇਟ ਇਜ਼ ਅਨਫਾਊਂਡਡ ਕਿਉਂਕਿ ਅਸੀਂ ਗਰਾਊਂਡ ਤੇ ਸਾਰਾ ਕੁਝ ਚੈੱਕ ਕਰਾ ਲਿਆ ਸਾਨੂੰ ਕੁਝ ਵੀ ਨਹੀਂ ਮਿਲਿਆ ਉੱਥੇ ਸਿਰਫ ਹੋ ਸਕਦਾ ਹੈ ਲੈਕਚਰ ਦੇ ਕਾਰਨ ਕੋਈ ਮਾਹੌਲ ਖਰਾਬ ਕਰਨ ਦਾ ਕੋਈ ਇਸ ਤਰ੍ਹਾਂ ਦਾ ਸਬੂਤ ਨਹੀਂ ਨਹੀਂ ਇਹਦੇ ਵਿੱਚ ਜੇ ਤੁਸੀਂ ਪਿੱਛੇ ਜਾਓਗੇ ਤਾਂ ਕਦੀ-ਕਦੀ ਤਾਂ ਸਕੂਲ ਦੇ ਸਟੂਡੈਂਟਸ ਹੀ ਇਸ ਤਰ੍ਹਾਂ ਦੀ ਸ਼ਰਾਰਤਾਂ ਕਰਦੇ ਆਏ ਤਾਂ देयर आर ਮਤਲਬ ਐਗਜ਼ਾਮਪਲ ਜਿੱਥੇ ਕਿਸੇ ਨੇ ਛੁੱਟੀ ਕਰਵਾਨੀ ਸੀ ਸਕੂਲ ਚੋ ਜਾਂ ਕੁਝ ਉਹ ਤਾਂ ਉਹਨਾਂ ਨੇ ਵੀ ਥ੍ਰੈਟ ਮੇਲਸ ਕਰਤੇ ਆ ਸਕੂਲਾਂ ਨੂੰ ਤਾਂ 댓 ਕੈਨ ਬੀ ਅ ਪੋਸਿਬਿਲਟੀ ਅਸੀਂ ਵੀ ਆਰ ਐਕਸਪਲੋਰਿੰਗ ਦਿਸ ਤਾਂ ਜੇ ਦੀ ਫਿਰ ਚੀਜ਼ ਸਾਹਮਣੇ ਆ ਜਾਂਦੀ ਹੈ ਵੀ ਵਿਲ ਪੁਟ ਇਟ ਬਿਫੋਰ ਯੂ ਪਰ ਤੁਸੀਂ ਸਰ ਜਿਹੜੇ ਸਕੂਲ ਸੀਗੇ ਸਾਰੇ ਆਪਣੇ ਮਤਲਬ ਸਾਰੇ ਚੈੱਕ ਕਰਵਾ ਲੈਣਾ ਵੀ ਕਿ ਕਿਸੇ ਕਿਸਮ ਦਾ ਕੋਈ ਗੰਜਾਇਸ਼ ਰਹਿ ਨਾ ਜਾਵੇ ਜੀ ਬੱਚੇ ਫਿਰ ਸਕੂਲ ਕੋਲਣ ਦੀ ਪਰਮਿਸ਼ਨ ਦੇਵੋਗੇ ਨਾ ਤੁਸੀਂ ਨਹੀਂ ਨਹੀਂ ਦੇਖੋ ਇਹਦਾ ਇੱਕ ਪ੍ਰੋਪਰ ਪ੍ਰੋਟੋਕਾਲ ਹੈ ਡ੍ਰਿਲ ਹੈ ਤਾਂ ਅਸੀਂ ਉਹ ਪੂਰਾ ਕੰਪਲੀਟ ਕਰਕੇ ਹੀ ਉਹ ਮਤਲਬ ਪੇਰੈਂਟਸ ਨੂੰ ਫਿਰ ਰਿਕੁਐਸਟ ਕਰਾਂਗੇ ਥੈਟ ਦੇ ਕੈਨ ਰੀਜ਼ੂਮ ਦਾ ਸਕੂਲ ਐਕਟੀਵਿਟੀਜ਼ ਫਿਲਹਾਲ ਅਸੀਂ ਚੈੱਕ ਕਰ ਲਿਆ ਨਾਥਿੰਗ ਸਸਪੀਸ਼ੀਅਸ ਵਾਸ ਫਾਊਂਡ ਬਟ ਜਿਸ ਤਰ੍ਹਾਂ ਇੱਕ ਪ੍ਰੋਟੋਕਾਲ ਡੀਟੇਲਡ ਹੁੰਦਾ ਹੈ ਤਾਂ ਵਿਲ ਰਿਪੀਟ ਇਟ ਸਾਰਾ ਕੁਝ ਐਨਸ਼ੋਰ ਕਰਕੇ ਫਿਰ ਵਿਲ ਰਿਕੁਐਸਟ ਦਾ ਪੇਰੈਂਟਸ ਸਕੂਲ ਖੁੱਲਣ ਦੇ ਲਈ ਰਿਕੁਐਸਟ ਹਾਂਜੀ ਹਾਂਜੀ ਸਰ ਪਾਵਾਂ ਵਾਲਿਆਂ ਨੂੰ ਸਰ ਕੀ ਚੇਤਾਵਨੀ ਦੇਣਾ ਹਾਂਦੇ ਹੋ ਤੁਸੀਂ ਜਿਹੜੇ ਇਸ ਤਰ੍ਹਾਂ ਸੋਸ਼ਲ ਮੀਡੀਆ ਤੇ ਪਾਵਾਂ ਡਾ ਪਾ ਦਿੰਦੇ ਨੇ ਕਿ ਸਖਤ ਐਕਸ਼ਨ ਲਿਆ ਜਾਏਗਾ ਨਹੀਂ ਬਿਲਕੁਲ ਲਿਆ ਜਾਏਗਾ ਤਾਂ ਜੇ ਇਸ ਤਰ੍ਹਾਂ ਦੀ ਮਤਲਬ ਮਾਹੌਲ ਨੂੰ ਖਰਾਬ ਕਰਨ ਦੀ ਕੋਈ ਕੋਸ਼ਿਸ਼ ਕਰੂਗਾ ਡੈਫੀਨਿਟਲੀ ਜਿਹੜਾ ਲਾਅ ਵਿਲ ਟੇਕ ਇਟਸ ਓਨ ਗੋਸ